ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅਸ਼ਟਮੀ ਦੇ ਲਈ sweetrecipe ਦੇ ਵਿੱਚ ਦੋ ਇੰਗਰੀਡੀਅੰਟਸ ਦੇ ਨਾਲ ਹਲਵਾ ਬਣਾਵਾਂਗੇ। ਚਲੋ ਜੀ, ਹੁਣ ਆਪਾਂ ਇਸ ਹਲਵੇ ਨੂੰ ਬਣਾ ਲਵਾਂਗੇ। ਇਹ ਹਲਵਾ ਬਣਾਉਣ ਦੇ ਲਈ ਆਪਾਂ ਤਿੰਨ ਕੌਲੀਆਂ ਪਾਣੀ ਲਵਾਂਗੇ ਪੈਨ ਦੇ ਵਿੱਚ। ਇਹ ਬਹੁਤ ਈਜ਼ੀ sweetrecipe ਹੈ। ਪੈਨ ਦੇ ਵਿੱਚ ਤਿੰਨ ਕੌਲੀਆਂ ਪਾਣੀ ਲਵਾਂਗੇ। Foodcolour ਪਾਵਾਂਗੇ ਥੋੜ੍ਹਾ ਜਿਹਾ। ਆਪਾਂ ਹਲਵੇ ਨੂੰ Foodcolour ਪਾ ਕੇ ਬਣਾਵਾਂਗੇ ਜੀ। ਜੇਕਰ ਆਪਾਂ ਇਸ ਨੂੰ ਨਾ ਪਾਉਣਾ ਹੋਵੇ ਤਾਂ ਆਪਾਂ ਇਸ ਨੂੰ ਸਕਿਪ ਵੀ ਕਰ ਸਕਦੇ ਹਾਂ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਆਪਾਂ ਪਾਣੀ ਨੂੰ ਗਰਮ ਕਰ ਲਵਾਂਗੇ, ਇਸ ਦੀ ਚਾਸ਼ਨੀ ਨਹੀਂ ਬਣਾਵਾਂਗੇ, ਚੰਗੀ ਤਰ੍ਹਾਂ ਪਾਣੀ ਨੂੰ ਗਰਮ ਕਰ ਲਵਾਂਗੇ। ਪਾਣੀ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ, ਹੁਣ ਆਪਾਂ ਹਲਵਾ ਬਣਾ ਲਵਾਂਗੇ। ਹਲਵਾ ਬਣਾਉਣ ਦੇ ਲਈ ਕੜਾਹੀ ਦੇ ਵਿੱਚ ਦੋ ਕੜਛੀਆਂ ਘਿਓ ਲਵਾਂਗੇ। ਘਿਓ ਨੂੰ ਪਿਘਲਾ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਹਲਵਾ ਬਣਦਾ ਹੈ। ਜੇ ਤੁਸੀਂ ਸਾਡੀ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਆਪਣੇ ਚੈਨਲ ਤੇ ਕਈ ਹੋਰ ਤਰ੍ਹਾਂ ਦੇ ਹਲਵੇ, ਜਿਵੇਂ ਸੂਜੀ ਦਾ ਹਲਵਾ, besan ਦਾ ਹਲਵਾ ਤੇ ਤੂਅਰ ਦਾਲ ਦਾ ਹਲਵਾ ਤੇ ਕਈ ਹੋਰ ਤਰ੍ਹਾਂ ਦੀਆਂ ਹੋਰ ਹਲਵੇ ਦੀਆਂ ਵੀਡੀਓਜ਼ ਵੀ ਪਾਈਆਂ ਨੇ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ। ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਘਿਓ ਦੇ ਵਿੱਚ ਇੱਕ ਕੌਲੀ ਸੂਜੀ ਪਾਵਾਂਗੇ। ਲਗਾਤਾਰ ਇਸ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਇਸ ਦੇ ਵਿੱਚ ਲੰਪਸ ਨਾ ਪੈ ਜਾਣ। ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਹਲਵਾ ਬਣਦਾ ਹੈ। ਸੂਜੀ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਹਲਵਾ ਬਣਾਉਣ ਦੀ ਸਹੀ ਮੇਜਰਮੈਂਟ ਹੈ ਜੀ। ਜੇਕਰ ਆਪਾਂ ਇਸ ਤਰੀਕੇ ਨਾਲ ਹਲਵਾ ਬਣਾਵਾਂਗੇ ਤੇ ਹਲਵਾ ਬਹੁਤ ਹੀ ਵਧੀਆ ਬਣੇਗਾ, ਬਹੁਤ ਹੀ ਟੇਸਟੀ ਬਣੇਗਾ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਘੱਟ ਇੰਗਰੀਡੀਅੰਟਸ ਦੇ ਨਾਲ ਬਣਨ ਵਾਲੀਆਂ ਕਈ ਹੋਰ ਸਵੀਟ ਰੈਸਪੀਜ਼ ਵੀ ਪਾਈਆਂ ਨੇ। ਸੂਜੀ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਵਾਂਗੇ।
ਜੇਕਰ ਤੁਹਾਨੂੰ ਇਹ ਹਲਵੇ ਦੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਘਿਓ ਦੇ ਵਿੱਚ ਸੂਜੀ ਨੂੰ ਇਸ ਦਾ ਕਲਰ ਚੇਂਜ ਹੋਣ ਤੱਕ ਤੇ ਖੁਸ਼ਬੂ ਆਉਣ ਤੱਕ ਪਕਾ ਲਵਾਂਗੇ। ਸੂਜੀ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਵਾਂਗੇ ਖੁਸ਼ਬੂ ਆਉਣ ਤੱਕ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਰਸੀਲਾ ਹਲਵਾ ਬਣਦਾ ਹੈ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਤੁਸੀਂ ਦੇਖੋਗੇ ਜੀ, ਹਲਵਾ ਆਪਣੇ ਆਪ ਹੀ ਘਿਓ ਛੱਡ ਜਾਏਗਾ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਲਾਇਚੀ ਪਾਊਡਰ ਪਾਵਾਂਗੇ ਵਧੀਆ ਟੇਸਟ ਦੇ ਲਈ। ਹੁਣ ਸੂਜੀ ਦਾ ਕਲਰ ਗੋਲਡਨ ਬਰਾਊਨ ਹੋ ਚੁੱਕਿਆ ਹੈ। ਹੁਣ ਸੂਜੀ ਨੂੰ ਥੋੜ੍ਹੀ ਦੇਰ ਹੋਰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ ਤਾਂ ਕਿ ਸੂਜੀ ਦਾ ਕੱਚਾਪਨ ਚਲਾ ਜਾਵੇ। ਜਿੰਨੀ ਕੁ ਆਪਾਂ ਸੂਜੀ ਨੂੰ ਪਕਾਉਣਾ ਸੀ, ਉਨਾ ਕੁ ਸੂਜੀ ਪੱਕ ਚੁੱਕੀ ਹੈ। ਹੁਣ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਚੀਨੀ ਪਾਵਾਂਗੇ। ਚੀਨੀ ਆਪਾਂ ਉਨੀ ਕੁ ਪਾਵਾਂਗੇ ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ।
ਚੀਨੀ ਨੂੰ ਮਿਕਸ ਕਰ ਲਵਾਂਗੇ ਸੂਜੀ ਦੇ ਵਿੱਚ ਤੇ ਹੁਣ ਆਪਾਂ ਇਸ ਦੇ ਵਿੱਚ ਜੋ ਪਾਣੀ ਕਰਕੇ ਰੱਖਿਆ ਸੀ ਗਰਮ, ਉਹ ਪਾਣੀ ਪਾਵਾਂਗੇ। ਸਾਰਾ ਪਾਣੀ ਪਾਵਾਂਗੇ ਤੇ ਲਗਾਤਾਰ ਇਸ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਇਸ ਟਾਈਮ ਤੇ ਇਸ ਵਿੱਚ ਗੰਢਾਂ ਨਾ ਪੈ ਜਾਣ। ਤੁਸੀਂ ਵੇਖੋਗੇ ਜੀ, ਹਿਲਾਉਂਦਿਆਂ ਹਿਲਾਉਂਦਿਆਂ ਹਲਵਾ ਕਾਫੀ ਸਾਰਾ ਪਾਣੀ ਸੋਖ ਲੇਗਾ। ਹਲਵੇ ਨੂੰ ਲਗਾਤਾਰ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ। ਸੂਜੀ ਨੇ ਕਾਫੀ ਸਾਰਾ ਪਾਣੀ ਸੋਖ ਲਿਆ ਹੈ। ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ। ਜਿਵੇਂ ਜਿਵੇਂ ਆਪਾਂ ਹਲਵੇ ਨੂੰ ਹਿਲਾਉਂਦੇ ਰਵਾਂਗੇ, ਹਲਵਾ ਆਪਣੇ ਆਪ ਹੀ ਗਾੜ੍ਹਾ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਵੇਖ ਸਕਦੇ ਹੋ ਜੀ, ਹਲਵਾ ਪਹਿਲਾਂ ਨਾਲੋਂ ਕਾਫੀ ਗਾੜ੍ਹਾ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਜੀ, ਹਲਵੇ ਉੱਪਰ ਕਿੰਨਾ ਵਧੀਆ ਕਲਰ ਆਇਆ ਹੈ। ਡਰਾਈ ਫਰੂਟ ਪਾਵਾਂਗੇ, ਜੋ ਜੋ ਡਰਾਈ ਫਰੂਟ ਆਪਾਂ ਨੂੰ ਪਸੰਦ ਹੋਣ ਉਹ ਡਰਾਈ ਫਰੂਟ ਪਾਵਾਂਗੇ। ਡਰਾਈ ਫਰੂਟ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਘਰ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਬਹੁਤ ਹੀ ਟੇਸਟੀ sweetrecipe ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਹਲਵੇ ਦੇ ਵਿੱਚ ਇੱਕ ਚਮਚ ਘਿਓ ਪਾਵਾਂਗੇ। ਘਿਓ ਪਾਉਣ ਦੇ ਨਾਲ ਹਲਵੇ ਦੇ ਵਿੱਚ ਵਧੀਆ ਸ਼ਾਈਨ ਆਏਗੀ। ਘਿਓ ਪਾਉਣ ਦੇ ਨਾਲ ਹਲਵਾ ਡਰਾਈ ਨਹੀਂ ਲੱਗੇਗਾ, ਬਹੁਤ ਟੇਸਟੀ ਬਣੇਗਾ ਹਲਵਾ। ਘਿਓ ਨੂੰ ਮਿਕਸ ਕਰ ਲਵਾਂਗੇ ਹਲਵੇ ਦੇ ਵਿੱਚ। ਹੁਣ ਇਸ ਤਰੀਕੇ ਦਾ ਹਲਵਾ ਬਣ ਕੇ ਤਿਆਰ ਹੈ। ਹਲਵੇ ਨੂੰ ਸਰਵ ਕਰ ਲਵਾਂਗੇ। ਬਾਉਲ ਦੇ ਵਿੱਚ ਸਰਵ ਕਰ ਲਵਾਂਗੇ ਹਲਵੇ ਨੂੰ।
ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਹਲਵਾ ਬਣ ਕੇ ਤਿਆਰ ਹੁੰਦਾ ਹੈ। ਹਲਵੇ ਉੱਪਰ ਡਰਾਈ ਫਰੂਟ ਪਾ ਕੇ ਹਲਵੇ ਨੂੰ ਸਰਵ ਕਰਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਇਸ ਤਰੀਕੇ ਦਾ ਆਪਣਾ ਹਲਵਾ ਬਣ ਕੇ ਤਿਆਰ ਹੈ। ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਬਹੁਤ ਘੱਟ ਸਮਾਨ ਦੇ ਨਾਲ ਇਸ ਤਰੀਕੇ ਦੇ ਟੇਸਟੀ ਜਿਹੇ ਹਲਵੇ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।